ਪੋਸਤ ਦੀ ਖੇਤੀ ਦੀ ਗੱਲ ਹੋ ਰਹੀ ਹੈ, ਅਫੀਮ ਬੜੀ ਚਰਚਾ ਦੇ ਵਿੱਚ ਹੈ। ਦੋ ਵਿਧਾਇਕ, ਜਿਸ ਵਿੱਚ harmeet singh pathanmajra ਪਹਿਲਾਂ, ਉਸ ਤੋਂ ਬਾਅਦ kulwant singh bazigar, ਇਹਨਾਂ ਦੋਨਾਂ ਵਿਧਾਇਕਾਂ ਨੇ ਮੁੱਦਾ ਚੁੱਕਿਆ ਔਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਜਵਾਬ ਦੋਨਾਂ ਲਈ ਇੱਕੋ ਹੀ ਸੀ। ਸਪੀਕਰ ਸਾਹਿਬ ਨੇ ਜੋ ਅੱਜ ਜਵਾਬ ਦਿੱਤਾ ਉਹ ਵੀ ਸਾਰਿਆਂ ਨੂੰ ਪਤਾ, ਉਹਨਾਂ ਨੇ ਉਦਾਹਰਨ ਦੇ ਦਿੱਤੀ ਚਾਈਨਾ ਲਿਆਂਦਾ ਵਿੱਚ। ਇਹ ਜਿਹੜੀ ਗੱਲ ਖੇਤੀ ਦੀ ਹੋ ਰਹੀ ਹੈ, ਇਹ ਕਿੰਨੀ ਕੁ ਲਾਹੇਵੰਦ ਹੈ? ਕਿਉਂਕਿ ਕਿਹਾ ਜਾ ਰਿਹਾ ਸਿੰਥੈਟਿਕ ਨਸ਼ੇ ਨੇ ਬੜਾ ਬਰਬਾਦ ਕੀਤਾ, ਇਸੇ ਕਰਕੇ ਇਸ ਪਾਸੇ ਨੂੰ ਮੁੜਨਾ ਚਾਹੀਦਾ। ਨਾਲ ਦਲੀਲ ਦਿੱਤੀ ਜਾ ਰਹੀ ਹੈ ਕਿਸਾਨ ਖੁਸ਼ਹਾਲ ਹੋ ਜਾਏਗਾ।
ਕਿਸਾਨ ਖੁਸ਼ਹਾਲ ਪਹਿਲਾਂ ਨਹੀਂ ਸੀ ਕਿ ਫੀਮ ਵੇਚ ਕੇ ਕਿਸਾਨ ਖੁਸ਼ਹਾਲ ਆ? ਰਾਜਸਥਾਨ ਦੇ ਵਿੱਚ ਫੀਮ ਵੇਚਦੇ ਉੱਥੋਂ ਦਾ ਕਿਸਾਨ ਖੁਸ਼ਹਾਲ ਆ? ਉੱਤਰਾਖੰਡ ਦੇ ਵਿੱਚ ਭੰਗ ਬੀਜੀ ਜਾਂਦੀ ਆ, ਉਹ ਖੁਸ਼ਹਾਲ ਆ? ਇਹ ਮਤਲਬ ਅਨਪੜ੍ਹ ਵਾਲੀ ਗੱਲਾਂ ਦੀਆਂ ਹੋ ਜਾਂਦੀਆਂ ਹੈਗੀਆਂ, ਕੋਈ ਸਾਇੰਟੀਫਿਕ ਨਹੀਂ ਹੈਗੀ ਹੈਗੇ। ਔਰ ਸਭ ਤੋਂ ਵੱਡੀ ਗੱਲ ਕਿ ਨਾ ਸੰਦੀਪ, ਕਹਿੰਦੇ ਹੁੰਦੇ ਨੇ ਆਪਣੇ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਕਿ ਜੇ ਕਿਸੇ ਨੂੰ ਸ਼ਰੀਕਾ ਕੱਢਣਾ ਹੋਵੇ ਨਾ ਤੇ ਗਵਾਂਢੀ ਦੇ ਸ਼ਰੀਕੇ ਦੇ ਵਿੱਚ ਕਿਸੇ ਪੁੱਤ ਨੂੰ ਫੀਮ ਤੇ ਲਾ ਦਿਓ ਜਾਂ ਡੋਡਿਆਂ ਤੇ ਲਾ ਦਿਓ। ਤੁਸੀਂ ਯਾਰ ਸਾਰੇ ਪੰਜਾਬ ਨੂੰ ਫੀਮ ਤੇ ਡੋਡਿਆਂ ਤੇ ਲਾਉਣੇ, ਮਤਲਬ ਤੁਸੀਂ ਕੇਜਰੀਵਾਲ ਦੇ ਸੁਪਨੇ ਤੇ bhagwant mann ਦੇ ਸੁਪਨੇ ਤੋੜ ਰਹੇ ਹੋ, ਪਠਾਨ ਮਾਜਰਾ ਸਾਹਿਬ ਤੇ ਕੁਲਵੰਤ ਸਿੰਘ ਜਿਹੜੇ ਸ਼ਤਰਾਣਾ ਤੋਂ ਆ। ਤੁਸੀਂ ਸਰਕਾਰ ਦੀ ਪਾਲਿਸੀ ਦੇ ਅਗੇਂਸਟ ਜਾ ਕੇ ਕਹਿ ਰਹੇ ਹੋ ਕਿ ਡੋਡੇ ਤੇ ਫੀਮ ਕਰ ਦਿਓ। ਮਤਲਬ bhagwant mann ਸਾਹਿਬ ਔਰ ਕੇਜਰੀਵਾਲ ਸਾਹਿਬ ਹੁਣ ਕਹਿਣਾ ਬੰਦ ਕਰ ਦੇਣ ਕਿ ਪੰਜਾਬ 'ਚ ਨਸ਼ਾ ਅਸੀਂ ਬੰਦ ਨਹੀਂ ਕਰ ਸਕਦੇ। ਕਿਉਂ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਅਰਦਾਸਾਂ ਕਰਵਾਈਆਂ? ਕਿਉਂ 35,000 ਬੱਚਾ ਇਕੱਠਾ ਕੀਤਾ? ਕਿਉਂ ਉਹਨਾਂ ਨੇ ਝੰਡਾ ਲਹਿਰਾਉਣ 15 ਅਗਸਤ ਨੂੰ ਕਿਹਾ ਕਿ ਮੈਨੂੰ 15 ਅਗਸਤ 2024 ਦਾ ਟਾਈਮ ਦੇ ਦਿਓ, ਮੈਂ ਪੰਜਾਬ 'ਚ ਨਸ਼ਾ ਖਤਮ ਕਰ ਦੇਣਾ? ਕਿਉਂ ਐਸਐਸਪੀ ਨੂੰ ਕਹਿੰਦੇ ਕਿ ਨਸ਼ਾ ਖਤਮ ਕਰ ਦਿਓ, ਜਿਹੜੇ ਪਿੱਛੇ ਜੇ ਜਲੰਧਰ ਪ੍ਰੋਗਰਾਮ ਹੋਇਆ? ਤੇ ਮੈਨੂੰ ਸਮਝ ਨਹੀਂ ਲੱਗਦੀ ਇਹਦਾ ਕੀ ਮਤਲਬ ਹੈਗਾ ਕਿ ਸ਼ਤਰਾਣਾ ਹਲਕਾ ਜਿੱਥੋਂ ਕੁਲਵੰਤ ਸਿੰਘ ਸਾਹਿਬ ਐਮਐਲਏ ਨੇ, ਜਾਂ ਸਨੌਰ ਹਲਕਾ ਜਿੱਥੇ harmeet singh pathanmajra ਸਾਹਿਬ ਐਮਐਲਏ, ਉਹਨਾਂ ਹਲਕਿਆਂ ਦੇ ਵਿੱਚ ਚੈੱਕ ਕਰਾਉਣਾ ਪਊਗਾ ਕਿ ਉੱਥੇ ਕੀ ਕੁਝ ਹੋ ਰਿਹਾ। ਜਿਵੇਂ ਕੁਝ ਉਹ ਕਹਿੰਦੇ ਨੇ ਨਾ, ਉਹਦਾ ਮਤਲਬ ਉੱਥੇ ਕੁਝ ਹੋ ਰਿਹਾ। ਉਹਦੇ ਸੀਐਮ ਸਾਹਿਬ ਨੂੰ ਚਾਹੀਦਾ ਕਿ ਚੈੱਕ ਕਰਾ ਲੈਣ ਉੱਥੇ ਕੀ ਕੁਝ ਹੋ ਰਿਹਾ, ਕੀ ਉੱਥੇ ਬਹੁਤ ਸਾਰਾ ਨਸ਼ਾ ਵਿਕ ਰਿਹਾ ਜਾਂ ਬਹੁਤ ਸਾਰੇ ਮੁੰਡੇ ਨਸ਼ਾ ਕਰ ਰਹੇ ਨੇ ਜਾਂ ਬਹੁਤ ਸਾਰੇ ਗੈਰ ਕਾਨੂੰਨੀ ਕੰਮ ਹੋ ਰਹੇ ਨੇ। ਫੀਮ ਦਾ ਵਾਲਾ ਕੀ ਹੈ ਕਨਸੈਪਟ ਹੈਗਾ? ਔਰ ਇਸ ਮਸਲੇ ਦੇ ਵਿੱਚ ਸੀਐਮ ਸਾਹਿਬ ਨੂੰ ਸਟੈਂਡ ਸਪਸ਼ਟ ਕਰਨਾ ਚਾਹੀਦਾ। ਤੁਹਾਡੇ ਚੁਣੇ ਹੋਏ ਐਮਐਲਏ ਜਿਹੜੇ ਤੁਹਾਡੇ, ਤੁਸੀਂ ਕਹਿੰਦੇ ਨੇ ਕਿ ਹੱਥ ਘੁਮਾ ਕੇ ਵੀ ਇਹ ਮੇਰੇ ਰਤਨ ਨੇ, ਉਹਨਾਂ ਰਤਨਾਂ ਚੋਂ ਦੋ ਰਤਨ ਕਹਿ ਰਹੇ ਨੇ ਕਿ ਫੀਮ ਦੀ ਖੇਤੀ ਲਾਗੂ ਕੀਤੀ ਜਾ। ਇਹ ਕੀ ਤੁਹਾਡੀ ਪਾਲਿਸੀ ਆ? aam aadmi party ਦੀ ਪਾਲਿਸੀ ਆ? ਤੁਹਾਡੀ ਨੀਤੀ ਬਣਾ ਰਹੇ ਹੋ ਕੁਝ? ਇਹ ਸਪਸ਼ਟ ਕਰੋ ਨਾ। ਔਰ ਮੈਨੂੰ ਲੱਗਦਾ ਕਿ ਦੇਖੋ ਪਹਿਲੇ ਦਿਨ ਜਿੱਦਣ ਉਹਨਾਂ ਨੇ ਬੋਲਿਆ harmeet singh pathanmajra ਨੇ, ਉਸ ਤੋਂ ਹੀ ਉਹ ਵਾਈਂਡ ਅਪ ਹੋਣਾ ਚਾਹੀਦਾ, ਇਸ ਤੇ ਗੱਲ ਨਹੀਂ ਹੋਣੀ ਚਾਹੀਦੀ। ਫਿਰ ਅੱਜ ਕੁਲਵੰਤ ਸਿੰਘ ਨੇ ਗੱਲ ਕਰਤੀ। ਇਹ ਵੀ ਆਪਾਂ ਨੂੰ ਜੀਓਗ੍ਰਾਫਿਕਲੀ ਦੇਖਣਾ ਪਊਗਾ ਕਿ ਸਨੌਰ ਤੇ ਸ਼ਤਰਾਣਾ ਲਾਗੋ ਲਾਗ ਲੱਗਦਾ, ਜ਼ਿਲ੍ਹਾ ਵੀ ਜ਼ਿਲ੍ਹਾ ਪਟਿਆਲਾ, ਸ਼ਾਹੀ ਸ਼ਹਿਰ ਪਟਿਆਲਾ ਹੈ ਨਾ। ਹੁਣ ਇਹ ਚੈੱਕ ਕਰਨਾ ਪਊਗਾ, ਫੀਮ ਕੋਈ ਅਲਟਰਨੇਟਿਵ ਥੋੜ੍ਹਾ ਹੈ।
ਇਹ ਤੇ ਇੱਕ ਆਪਣੇ ਆਜੂ ਕਿ ਕੋਈ ਜਿਹੜਾ ਫੀਮਚੀ ਆ, ਜਿਹੜਾ ਅਮਲੀ ਆ, ਕਦੀ ਮਰਦਾ ਨਹੀਂ ਹੈਗਾ। ਇਹ ਕੋਈ ਅਲਟਰਨੇਟਿਵ ਹੈ ਤੇ ਉਹ ਵੀ ਨਸ਼ਾ ਹੀ ਆ।
ਕਈ ਦਲੀਲ ਇਹ ਦੇ ਦਿੰਦੇ ਆ ਹਲਕੀ ਜੀ ਕਿ ਅਫੀਮ ਖਾਂਦੇ ਕਦੇ ਗਾਲ ਨਹੀਂ ਕੱਢਦੇ, ਸ਼ਰਾਬ ਪੀਣ ਵਾਲੇ ਗਾਲਾਂ ਵੀ ਕੱਢਦੇ ਆ, ਹੋਰ ਨਸ਼ਾ ਕਰਨ ਵਾਲੇ ਸਿਹਤ ਖਰਾਬ ਕਰ ਲੈਂਦੇ ਆ, ਕਹਿੰਦੇ ਅਫੀਮ ਸਿਹਤ ਨਹੀਂ ਖਰਾਬ ਕਰਦੀ।
ਤੇ ਜਿਹੜੇ ਸੋਫੀ ਉਹ ਕੀ ਲੋਕਾਂ ਨੂੰ ਗਾਲਾਂ ਕੱਢਦੇ ਫਿਰਦੇ ਹੈਗੇ ਨੇ? ਮਤਲਬ ਇਹ ਤੇ ਇੱਕ ਐਵੇਂ ਗੱਲ ਜਿਹਦੀ ਹੁੰਦੀ ਨਾ ਬਾ ਦਲੀਲ ਜਾਂ ਦਲੀਲ ਚ ਹੈ ਨਹੀਂ ਕੋਈ ਤਰਕ, ਕੋਈ ਤਰਕ ਦੇਣਾ ਚਾਹੁੰਦੇ ਪਰ ਦੇ ਨਹੀਂ ਪਾਉਂਦੇ ਹੈਗੇ ਨੇ। ਨਸ਼ਾ ਤੇ ਨਸ਼ਾ ਹੀ ਆ ਨਾ, ਠੀਕ ਹੈ।
ਪਰ ਇਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਜਿਹੜੇ ਨਸ਼ੇ ਨਾਲ ਝੂਲਦੇ ਆ ਲੋਕ, ਨੌਜਵਾਨ ਜਿਨ੍ਹਾਂ ਦੇ ਚੂੜਾ ਹੁੰਦਾ ਹੱਥਾਂ 'ਚੋਂ, ਕੁੜੀਆਂ ਝੂਲਦੀਆਂ ਦੇਖੀਆਂ ਗਈਆਂ ਸੋਸ਼ਲ ਮੀਡੀਆ ਤੇ, ਚਾਹੇ ਅੰਮ੍ਰਿਤਸਰ ਦਾ ਇਲਾਕਾ ਸੀ, ਚਾਹੇ ਬਠਿੰਡਾ ਇਲਾਕਾ ਸੀ, ਜਾਂ ਫਿਰ ਪੂਰੇ ਪੰਜਾਬ ਦਾ ਇਲਾਕਾ।
ਹਾਂ, ਇਹ ਉਹੀ ਨਾ ਮੈਂ ਕਹਿ ਰਿਹਾ ਕਿ ਸੀਐਮ ਸਾਹਿਬ ਵਾਰ-ਵਾਰ ਕਹਿ ਰਹੇ, ਕੇਜਰੀਵਾਲ ਸਾਹਿਬ ਕਹਿ ਰਹੇ ਸੀ ਕਿ ਇੱਕ ਦਿਨ 'ਚ ਕਿ 24 ਘੰਟੇ ਨਸ਼ਾ ਖਤਮ ਕਰਨਾ ਹਨਾ, ਤੇ ਹੁਣ 24 ਮਹੀਨੇ ਦੀ ਸਰਕਾਰ ਹੋ ਗਈ, 16 ਮਾਰਚ ਸਰਕਾਰ ਦੇ 2 ਸਾਲ ਹੋ ਗਏ।
24 ਘੰਟੇ
ਤੁਸੀਂ 24 ਘੰਟਿਆਂ ਦੇ ਵਿੱਚ ਦਾਅਵਾ ਕਰਨ ਵਾਲੇ, ਪੰਜਾਬ ਦੀ ਜਨਤਾ ਨੂੰ ਗਰੰਟੀ ਦੇਣ ਵਾਲੀ ਸਰਕਾਰ 24 ਮਹੀਨਿਆਂ ਦੇ ਵਿੱਚ ਨਸ਼ਾ ਨਹੀਂ ਖਤਮ ਕਰ ਰਹੀ, ਤੇ ਉਹਦੇ ਦੋ ਮਾਣ ਮੱਤੇ ਹੀਰੇ ਜਿਹੜੇ ਕਹਿ ਰਹੇ ਕਿ ਫੀਮ ਦੀ ਖੇਤੀ ਸ਼ੁਰੂ ਕੀਤੀ ਜਾਵੇ, ਕਮਾਲ ਹੋ ਗਈ। ਔਰ ਇਹ ਕਹਿੰਦੇ ਨੇ ਵੀ ਫੀਮ ਖਾਣ ਵਾਲਾ ਜਾਂ ਉਹ ਜੀ ਭੰਗ ਕਿਸੇ ਨੂੰ ਤੰਗ ਨਹੀਂ ਕਰਦਾਗਾ, ਤੇ ਜਿਹੜੇ ਸਾਨੂੰ ਧਮਕੀਆਂ ਦੇਈ ਜਾ ਰਹੇ ਪੱਤਰਕਾਰਾਂ ਨੂੰ, ਉਹਨਾਂ ਨੇ ਕੁਝ ਖਾਧਾ ਹੋਊਗਾ?
ਡੋਡੇ ਖਾਣ ਵਾਲਾ। ਹੂੰ
ਹੈ, ਇਹ ਸਵਾਲ ਆ। ਪਰ ਮੈਨੂੰ ਲੱਗਦਾ ਕਿ ਇਹ ਕੋਈ ਹੱਲ ਨਹੀਂ ਆ। ਹੱਲ ਜੇ ਨਸ਼ਾ ਖਤਮ ਕਰਨਾ, ਤੁਹਾਨੂੰ ਪੁਲਿਸ ਅਫਸਰ ਚੰਗੇ ਲਾਉਣੇ ਪੈਣੇ ਨੇ, ਤੁਹਾਡੀ ਆਪਣੀ ਨੀਅਤ ਸਾਫ਼ ਹੋਣੀ ਚਾਹੀਦੀ ਹੈਗੀ ਆ। ਔਰ ਕਈ ਤੇ ਐਮਐਲਏ ਸਾਹਿਬ ਦੇ ਬੰਦੇ ਨਸ਼ਾ ਲੈ ਕੇ ਘੁੰਮਦੇ ਫਿਰਦੇ ਹੈਗੇ ਨੇ, ਉਹ ਆਪਣਾ ਆਪਣਾ ਘਰ ਪਹਿਲਾਂ ਸਾਫ਼ ਕਰੋ ਨਾ। ਹੁਣ ਸਾਰੇ ਜਿਹੜੇ ਐਮਐਲਏ ਸਾਰੇ ਨੇ, ਸਾਰਿਆਂ ਚੋਂ ਸਾਰੇ ਕਈ ਬਹੁਤ ਵਧੀਆ ਵੀ ਕੰਮ ਕਰ ਰਹੇ ਨੇ, ਪਰ ਕਈ ਬਹੁਤ ਮਾੜੇ ਕੰਮ ਕਰ ਰਹੇ ਹੈਗੇ ਨੇ। ਪਰ ਮੈਨੂੰ ਲੱਗਦਾ ਕਿ ਜਿਹੜੇ ਦੋ ਐਮਐਲਏਜ਼ ਨੇ ਦਲੀਲ ਦਿੱਤੀ ਆ, ਮੈਨੂੰ ਨਹੀਂ ਵਾਜਬ ਲੱਗੀ। ਔਰ ਜਿਹੜੀ ਤੇ ਪਠਾਨ ਮਾਜਰਾ ਸਾਹਿਬ, ਹੋ ਸਕਦਾ ਕਿ ਜਿਵੇਂ ਪੰਜਾਬ ਦਾ ਮੀਡੀਆ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦਾ ਵਕੀਲ ਭਾਈਚਾਰਾ, ਸਾਰਿਆਂ ਜਿਵੇਂ ਉਹ ਐਮਐਲਏ ਸਾਹਿਬ ਨੂੰ ਲਾਹਨਤਾਂ ਪਾਈਆਂ ਨੇ, ਆਪਾਂ ਲਾਹਨਤਾਂ ਹੀ ਕਹਿ ਸਕਦੇ। ਹੁਣ ਪਤਾ ਨਹੀਂ ਉਹ ਕਹੇ ਕਿ ਮੈਨੂੰ ਲਾਹਨਤਾਂ ਕਿ ਕਹਿੰਦੇ ਕਿ ਮੈਂ ਡੈਫਾਮੇਸ਼ਨ ਕਰ ਦੇਣਾ ਗਾ। ਇਹਦੇ ਜੇ ਸ਼ਬਦ ਨੇ ਜਾਂ ਨਸੀਹਤ ਦਿੱਤੀ ਲੋਕਾਂ ਨੇ,
ਸਿੱਖਣਾ ਚਾਹੀਦਾ।
ਹਾਂ, ਉਹ ਸਵਾਲ ਹੈ ਕਿ ਉਹ ਇਹ ਜਿਹੜੇ ਲੋਕ ਇਕੱਠੇ ਹੋਏ ਨੇ ਜਾਂ ਇਹ ਕਰਕੇ, ਤੇ ਉਹਨਾਂ ਨੇ ਕੀ ਕੀਤਾ ਕਿ ਮੁੱਦਾ ਚੱਕਤਾ ਕਿ ਮੇਰੇ ਤੋਂ ਮਸਲਾ ਹਟ ਜੂਗਾ ਤੇ ਜਿਹੜਾ ਦੇ ਕਿਸਾਨ ਆ ਉਹ ਕਹੂਗਾ ਕਿ ਨਹੀਂ ਜੀ, ਪਠਾਨ ਮਾਜਰਾ ਤੇ ਸਾਡੇ ਹੱਕ ਦੇ ਵਿੱਚ ਆ, ਕਿ ਕਿਸਾਨਾਂ ਦੇ ਪੁੱਤ ਤੇ ਦਿਹਾੜੀਆਂ ਦੇ ਪੁੱਤ ਤੇ ਅੱਗੇ ਦਿਹਾੜੀਦਾਰ ਦੇ ਪੁੱਤ ਤੇ ਮਾਵਾਂ ਕੁਰਲਾ ਰਹੀਆਂ ਨੇ। ਔਰ ਇਸ ਮਸਲੇ 'ਚ ਮੈਨੂੰ ਲੱਗਦਾ ਕਿ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਅੱਜ ਵਧੀਆ ਨਸੀਹਤ ਵੀ ਦਿੱਤੀ ਹੈ, ਤੇ ਮੈਂ ਉਹਨੂੰ ਲਾਹਨਤ ਹੀ ਕਵਾਂਗਾ ਜਿਹੜੀ ਸਪੀਕਰ ਸਾਹਿਬ ਨੇ ਐਗਜ਼ਾਮਪਲ ਦਿੱਤੀ ਹੈਗੀ ਆ, ਕਿਉਂਕਿ ਉਹਨਾਂ ਨੇ ਬਾਅਦ ਚ ਚਿੱਟੇ ਤੱਕ ਗੱਲ ਕੀਤੀ ਹੈ ਸਪੀਕਰ ਸਾਹਿਬ ਨੇ। ਨਸੀਹਤ ਨਹੀਂ, ਮੈਂ ਲਾਹਨਤ ਕਹੂੰਗਾ ਕਿ ਉਹਨਾਂ ਨੇ ਜਿਹੜੇ ਨਸ਼ੇ ਇਹ ਗੱਲਾਂ ਕਰਦੇ ਨੇ ਲੋਕ, ਉਹਨਾਂ ਨੂੰ ਲਾਹਨਤ ਪਾਈ। ਉਹ ਕੀ ਕਹਿ ਰਹੇ, ਉਹਨਾਂ ਚੀਨ ਔਰ ਬ੍ਰਿਟਿਸ਼ ਦੀ ਐਗਜ਼ਾਮਪਲ ਦਿੱਤੀ ਆ ਕਿ ਕਬਜ਼ਾ ਕਰਨਾ ਚਾਹੁੰਦਾ ਸੀ, ਹੈਨਾ। ਫਿਰ ਉਹਨਾਂ ਨੇ ਚੀਨ ਵਾਲਿਆਂ ਨੇ ਕੀ ਕੀਤਾ ਹੈਗਾ, ਅਜਿਹੇ ਪਿੰਡਾਂ ਪੁੰਡਾਂ ਦੇ ਵਿੱਚ ਫੀਮ ਲਾ ਦਿੱਤੀ ਤੇ ਉਹਨਾਂ ਦੇ ਨਿਆਣੇ ਫੀਮ 'ਚ ਹੀ ਹੋ ਗਏ, ਅਮਲੀ ਹੋ ਗਏ, ਤੇ ਸਾਡੀਆਂ ਤੇ ਮਾਵਾਂ ਦੀਆਂ ਕੁੱਖਾਂ ਉਜੜ ਗਈਆਂ, ਸਾਡੀਆਂ ਧੀਆਂ ਭੈਣਾਂ ਦੇ ਸੁਹਾਗ ਉਜੜ ਗਏ, ਸਾਡੇ ਜਿਹੜੇ ਨਸ਼ਾ ਕਰਨ ਵਾਲੇ ਮੁੰਡੇ ਨਪੁੰਸਕ ਹੋ ਗਏ, ਨਮਰਦ ਹੋ ਗਏ ਨੇ, ਤੇ ਤੁਸੀਂ ਹੁਣ ਕਹਿੰਦੇ ਫੀਮ ਵੀ ਕਰ ਦਿਓ।
ਮਤਲਬ ਇਹ ਮੈਨੂੰ ਲੱਗਦੀ ਕਿ ਇੱਕ ਹੁੰਦੀ ਆ ਲਿਆਕਤ ਦਾ ਮਸਲਾ ਆ ਜਾਂਦਾ ਹੈਗਾ ਔਰ ਇੱਕ ਤੁਹਾਡਾ ਹੁੰਦਾ ਕਿ ਤੁਸੀਂ ਕਿੰਨੇ ਪੰਜਾਬ ਪੱਖੀ, ਉਸ ਤੋਂ ਮਸਲਾ ਹੋ ਸਕਦਾ ਹੈਗਾ। ਮੈਨੂੰ ਲੱਗਦਾ ਕਿ ਅਜਿਹੇ ਐਮਐਲਏ ਨੂੰ ਸੋਚਣਾ ਚਾਹੀਦਾ ਹੈਗਾ ਵੀ ਇਹ ਫੀਮ ਕਰਕੇ ਫਿਰ ਤੇ ਸਵਾਲ ਹੈ ਕਿ ਫਿਰ ਤੇ ਤੁਸੀਂ ਕੱਲ੍ਹ ਨੂੰ ਕਹਿ ਦਿਓ ਕਿ ਸਾਰਾ ਕੁਝ ਓਪਨ ਕਰ ਦਿਓ, ਫੀਮ ਵੀ ਕਰ ਦਿਓ, ਭੁੱਕੀ ਵੀ ਕਰ ਦਿਓ, ਉਹ ਹੋਰ ਵੀ ਜਿਹੜਾ ਸਮੈਕ ਵੀ ਕਰ ਦਿਓ। ਇਹ ਨਹੀਂ ਆ, ਇਹ ਕੋਈ ਹੱਲ ਨਹੀਂ ਆ। ਹੱਲ ਤੁਹਾਨੂੰ ਤੁਹਾਡੀ ਸਰਕਾਰ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਹਾਨੂੰ ਚੰਗੇ ਥਾਣੇਦਾਰ ਲਾਉਣੇ ਪੈਣੇ। ਸਾਰੇ ਥਾਣੇਦਾਰ ਤੇ ਬਹੁਤ ਸਾਰੇ ਐਮਐਲਏ ਦੇ ਤੇ ਮਹੀਨਾ ਦਿੰਦੇ ਹੈਗੇ ਨੇ, ਪਹਿਲਾਂ ਉਹ ਤੇ ਬੰਦ ਕਰੋ ਘੱਟੋ ਘੱਟ ਵੀ ਉਹ ਕੁਰਸੀਆਂ ਪਰਚੇ ਦਰਜ ਝੂਠੇ ਹੋ ਰਹੇ ਨੇ ਲੋਕਾਂ ਤੇ। ਤੁਸੀਂ 452 ਲਾਏ, ਆਪਾਂ ਉਹ ਵੀ ਗੱਲ ਕਰਨੀ ਹੈ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਤੇ ਚੁਣੇ ਹੋਏ ਐਮਐਲਏ 452 ਲਾਈ ਆ, ਉਹ ਵੀ ਦੱਸਾਂਗੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ, ਮੈਨੂੰ ਲੱਗਦਾ ਕਿ ਜਿਹੜੀ ਅੱਜ ਸਪੀਕਰ ਸਾਹਿਬ ਨੇ ਕੀਤੀ ਹੈ ਨਾ, ਇਹਨਾਂ ਨੂੰ ਚੰਗਾ ਮਿਲ ਗਿਆ ਹੈਗਾ, ਪਰ ਇਹ ਕੋਈ ਹੱਲ ਨਹੀਂ ਹੈਗਾ ਕਿ ਫੀਮ ਦੀ ਖੇਤੀ ਲਾਗੂ ਕਰ ਦਿਓ। ਫਿਰ ਲੋਕੀ ਕਹਿੰਦੇ ਕਿ ਦਵਾਈਆਂ 'ਚ ਵੀ ਫੀਮ ਪੈਂਦੀ ਆ, ਉਹ ਹੋਰ ਤਰ੍ਹਾਂ ਦਾ ਮਸਲਾ ਹੁੰਦਾ, ਫੀਮ ਦਾ ਮਸਲਾ ਹੁੰਦਾ ਕਿਉਂਕਿ ਕੋਈ ਨਾ ਕੋਈ ਕੰਬੀਨੇਸ਼ਨ ਬਣਦਾ ਹੈਗਾ, ਠੀਕ ਹੈ। ਪਰ ਆਹ ਤੁਸੀਂ ਕਹਿ ਦਿਓ ਕਿ ਫੀਮ ਤੇ ਲੱਗ ਜੇ ਦੁਨੀਆ, ਮੈਨੂੰ ਲੱਗਦਾ ਕਿ ਕੀ ਇਹਨਾਂ ਐਮਐਲਏਜ਼ ਨੇ ਫਿਰ ਫੀਮ ਦੇ ਠੇਕੇ ਲੈਣੇ ਹੈਗੇ ਨੇ? ਜਿਵੇਂ ਸ਼ਰਾਬ ਦੇ ਠੇਕਿਆਂ ਤੇ ਕਬਜ਼ੇ ਕੀਤੇ ਜਾ ਰਹੇ ਨੇ, ਟਰੱਕ ਯੂਨੀਅਨ ਤੇ ਕਬਜ਼ੇ ਕੀਤੇ ਜਾ ਰਹੇ ਨੇ, ਫਿਰ ਕੇਬਲ ਤੇ ਕਬਜ਼ੇ ਕੀਤੇ ਜਾ ਰਹੇ ਨੇ, ਤੇ ਬਾਅਦ ਚ ਇੱਥੇ ਫੀਮ ਦੇ ਠੇਕਿਆਂ ਤੇ ਕਬਜ਼ੇ ਕਰਿਆ ਕਰਨਗੇ। ਫਿਰ ਰਾਜਸਥਾਨ ਨੂੰ ਸਾਂਝਾਂ ਪੈ ਜਾਣਗੀਆਂ, ਰਾਜਸਥਾਨ ਤੋਂ ਫੀਮ ਲਿਆ ਕੇ ਫਿਰ ਇਹ ਐਮਐਲਏ ਕੁਝ ਵੇਚਣਗੇ। ਮੈਨੂੰ ਲੱਗਦਾ ਕਿ ਇਹੋ ਜਿਹੇ ਐਮਐਲਏ ਜਿਹੜੇ ਵਿਵਾਦ ਖੜਾ ਕਰਨ ਤੋਂ ਪਹਿਲਾਂ ਘੱਟੋ ਘੱਟ ਸੋਚਣਾ ਚਾਹੀਦਾ ਕਿ ਤੁਸੀਂ ਗੱਲ ਕੀ ਕਰ ਰਹੇ ਹੋ, ਔਰ ਨਾ ਜਾਂ ਤੇ ਨਾ ਬੋਲੋ, ਤੇ ਜੇ ਬੋਲੋ ਤੇ ਚੰਗਾ ਬੋਲੋ, ਵੀ ਘੱਟੋ ਘੱਟ ਪੰਜਾਬ ਦੀ ਧਿਆਨ ਵਿੱਚ ਰੱਖਦੇ ਹੋਏ ਗੱਲ ਕਰਨੀ ਚਾਹੀਦੀ ਹੈਗੀ ਆ। ਪਰ ਇਹ ਨਹੀਂ ਕਿ ਚਲੋ ਫੀਮ ਸ਼ੁਰੂ ਕਰ ਦੋ, ਇਹ ਨਹੀਂ। ਹਾਲਾਂਕਿ ਬਹੁਤ ਸਾਰੇ ਹੋਰ ਪੋਲੀਟੀਸ਼ੀਅਨ ਵੀ ਕਰਦੇ ਨੇ, ਡਾਕਟਰ ਗਾਂਧੀ ਵੀ ਕਰਦੇ ਨੇ, ਡਾਕਟਰ ਨਵਜੋਤ ਕੌਰ ਸਿੱਧੂ ਹੋਣਾਂ ਵੀ ਕੀਤੀ ਸੀ, ਪਰ ਇਹ ਕੋਈ ਹੱਲ ਨਹੀਂ ਆ। ਪੱਕੇ ਹੱਲ ਜਦ ਤੱਕ ਨਹੀਂ ਕੱਢਦੇ, ਓਨਾ ਚਿਰ ਪੰਜਾਬ 'ਚ ਨਸ਼ਾ ਨਹੀਂ ਖਤਮ ਹੋਣਾ। ਤੇ ਜਿਹੜੇ ਐਮਐਲਏ ਉੱਠ ਕੇ ਬੋਲ ਦਿੰਦੇ ਹੈਗੇ ਨੇ, ਉਹ ਸਰਾਸਰ ਪੰਜਾਬ ਦੇ ਨਾਲ ਤੁਸੀਂ ਜੁਰਮ ਕਰ ਰਹੇ ਹੋ, ਗੁਨਾਹ ਕਰ ਰਹੇ ਹੋ, ਤੁਸੀਂ ਕੋਈ ਚੰਗੀ ਗੱਲ ਨਹੀਂ ਕਰ ਰਹੇ।